ਸਾਡਾ ਕਿਹੜਾ ਮੁੰਡਾ ਜੀ ਤੇ ਕੁੜੀ ਵਾਲੇ ਅੱਗ ਲਾ ਕੇ ਗਏ ਜੀ, ਕੁੜੀ ਤੇ ਮੁੰਡਾ ਦੋਵੇਂ ਆਪਸ ਵਿੱਚ ਦੋ ਤਿੰਨ ਵਾਰੀ ਚਲੇ ਗਏ ਆ ਜੀ। ਵੀ ਨਾ ਤਾਂ ਇਕੱਲੀ ਕੁੜੀ ਦੀ ਗਲਤੀ, ਨਾ ਇਕੱਲੇ ਮੁੰਡੇ ਦੀ ਗਲਤੀ ਹੈ, ਦੋਵਾਂ ਤਰ੍ਹਾਂ ਦੀ ਗਲਤੀ ਆ। ਤੇ ਉਹਨਾਂ ਨੇ ਸਾਡੀ ਕੁੜੀਆਂ ਦਾ ਵਿਆਹ ਰੱਖਿਆ ਸੀ, ਉਹਨਾਂ ਨੂੰ ਪਤਾ ਸੀ ਇਹਨਾਂ ਦਾ ਵਿਆਹ ਰੱਖਿਆ ਵੀ ਘਰੇ ਦਾਜ ਵਗੈਰਾ ਪੈਸੇ ਦੇ ਲਿਆਂਦੇ ਹੋਏ ਆ ਜੀ। ਤੇ ਉਹਨਾਂ ਨੇ ਰਾਤੇ ਰਾਤ ਰੰਜਿਸ਼ ਬਣਾ ਕੇ ਸੁਬਾਹ ਅੱਠ ਸੱਤ ਤੋਂ ਅੱਠ ਬੰਦੇ ਆਏ ਤੇ ਸੁਬਾਹ ਪੈਟਰੋਲ ਦੀਆਂ ਕੈਨੀਆਂ ਸੀਗੀਆਂ ਉਹਨਾਂ ਕੋਲੇ ਤੇ ਕਾਪੇ ਸੀਗੇ, ਗੜਾਸੇ, ਸਾਰੇ ਕੁਝ ਸੀਗੇ। ਫੁੱਲ ਪ੍ਰਬੰਧ ਕਰਕੇ ਅਸੀਂ ਉਹ ਇੱਥੇ ਆ ਗਏ। ਸਾਡੇ ਘਰੇ ਕੋਈ ਨਹੀਂ, ਕਿਉਂਕਿ ਅਸੀਂ ਗੰਢਾ ਦਿੰਦੇ ਫਿਰਦੇ ਸੀਗੇ। ਉਹ ਘਰ ਬਾਹਰ ਨੂੰ ਭੰਨ ਕੇ ਤੇ ਇੱਥੇ ਆ ਕੇ ਅੱਗ ਪੈਟਰੋਲ ਛਿੜਕ ਕੇ ਸਾਰੇ ਘਰ ਤੇ ਉਹਨਾਂ ਨੇ ਅੱਗ ਲਾਤੀ ਹੈ। ਅਸੀਂ ਅੱਗ ਬੁਝਾਈ ਨਹੀਂ, ਅੱਗ ਫਾਇਰ ਬ੍ਰਿਗੇਡ ਨੇ ਬੁਝਾਈ। ਲੱਖੇ ਵਾਲੀ ਵਾਲੇ ਆਏ ਆ ਜੀ, ਇੱਕ ਸੌ ਬਾਰਾਂ ਵਾਲੇ ਵੀ ਆਏ ਆ, ਉਹਨਾਂ ਕੋਲੇ ਲਿਖਤੀ ਰੂਪ 'ਚ ਸਾਡਾ ਦਿੱਤਾ ਹੈ ਸਾਰਾ ਕੁਝ। ਅਸੀਂ ਇਹੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਜੀ, ਸਖਤ ਤੋਂ ਸਖਤ ਕਾਰਵਾਈ ਹੋਵੇ ਜੀ। ਐਸਐਸਪੀ ਨੂੰ, ਡੀਐਸਪੀ ਨੂੰ ਜਾਣੇ ਆ ਵੀ ਇਹ ਬੰਦੇ ਚੱਕੇ ਜਾਣ ਜੀ, ਕਿਉਂਕਿ ਇਹਨਾਂ ਦੇ ਕਾਰੋਬਾਰ ਬੜੇ ਡੂੰਘੇ, ਚਿੱਟੇ ਦਾ ਕਾਰੋਬਾਰ ਵੀ ਕਰਦੇ ਇਹ ਇਹ ਲ- ਇਹਨਾਂ ਦੇ ਇਹ ਚੋਰੀਆਂ ਡਕੈਤੀਆਂ ਵੀ ਕਰਦੇ। ਅਸੀਂ ਆਣੇ ਆ ਵੀ ਸਾਡੀ ਕੁੜੀ ਦਾ ਸਮਾਨ ਸਾਰਾ ਗਲਤ, ਹੁਣ ਅਸੀਂ ਕਿੱਥੋਂ ਵਿਆਹ ਕਰਾਂਗੇ ਜੀ? ਸਾਡੇ ਕੋਲੇ ਸੀ ਸਾਰਾ ਕੁਝ ਸਾੜਤਾ ਜੀ, ਹੁਣ ਅਸੀਂ ਗਰੀਬ ਬੰਦੇ ਕਿੱਥੋਂ ਲੈ ਕੇ ਪੈਸੇ ਜੀ? ਅਸੀਂ ਚਾਹੁੰਦੇ ਵੀ ਇਹਨਾਂ ਨੂੰ ਇਹਨਾਂ ਨੂੰ ਜਿਹੜੀ ਲੱਖ ਵਾਲੀ ਪੁਲਿਸ ਆ, ਦੋਸ਼ੀਆਂ ਨੂੰ ਸਜ਼ਾ ਦੇਵੇ ਤੇ ਸਾਡੀ ਵੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਅਸੀਂ ਤਾਮਕੋਟ ਦੇ ਰਹਿਣ ਵਾਲੇ ਆ ਜੀ। ਮਾਮਲਾ ਜੀ ਕੁੜੀ ਦਾ ਰੌਲਾ ਸੀਗਾ, ਮੁੰਡਾ ਕੁੜੀ ਵੀ ਦੋ ਤਿੰਨ ਵਾਰੀ ਵੀ ਰੌਲਾ ਪੈ ਗਿਆ ਸੀਗਾ ਉਹਨਾਂ ਦਾ। ਤੇ ਹੁਣ ਕੁੜੀ ਆਪ ਭੱਜ ਕੇ ਗਈ, ਰਿਸ਼ਤੇਦਾਰੀ ਦੇ ਵਿੱਚ ਸੀਗੀ ਉਹ ਕੁੜੀ ਮੁੰਡੇ ਦੇ ਨਾਲ। ਵੀ ਸੁਬਾਹ ਫੇਰ ਇਹਨਾਂ ਨੇ ਆ ਕੇ ਸੁਬਾਹ ਅੱਗ ਲਾਤੀ ਆ, ਵੀ ਘਰ ਦੇ ਵਿੱਚ ਕੋਈ ਵੀ ਨਹੀਂ ਸੀ, ਗੰਢਾ ਦੇਣ ਗਏ ਸੀਗੇ। ਵੀ ਸਾਰਾ ਕੁੜੀ ਦਾ ਦਾਜ ਸਾੜਤਾ ਉਹਨਾਂ ਨੇ, ਸੋਨਾ ਸੱਪਾ ਵੀ ਲੈ ਗਏ ਕੱਢ ਕੇ ਉਹ। ਵੀ ਪੰਦਰਾਂ ਦਿਨ ਰਹਿੰਦੇ ਸੀ ਕੁੜੀ ਦੇ ਵਿਆਹ 'ਚ, ਪੰਦਰਾਂ ਤਰੀਕ ਨੂੰ ਆਨੰਦ ਸੀ। ਅਸੀਂ ਤਾਂ ਜੀ ਇਹੀ ਸਮਝਦੇ, ਰੰਜਿਸ਼ ਹੀ ਸਮਝਦੇ ਹਾਂ।
ਇਹ ਜੀ ਸਾਡੇ ਘਰੇ ਬੰਦੇ ਵੜ ਗਏ ਸੀਗੇ ਜੀ ਦਸ ਜਣੇ ਤੇ ਸਾਰੇ ਸਮਾਨ ਨੂੰ ਅੱਗ ਲਾਤੀ। ਸਾਡੀ ਕੁੜੀ ਦਾ ਵਿਆਹ ਸੀਗਾ ਜੀ ਪੰਦਰਾਂ ਤਰੀਕ ਨੂੰ ਤੇ ਸਾਰਾ ਸਮਾਨ ਜਿਹੜਾ ਦਾਜ ਦਾ ਬਣਾਇਆ ਸੀਗਾ ਸਾਰਾ ਸਾੜ ਕੇ ਜੀ, ਤੇ ਪੰਜ ਪੰਜ ਤੋਲੇ ਸੋਨਾ ਸੀਗਾ ਜੀ, ਉਹ ਵੀ ਲੈ ਗਏ ਜੀ ਸਾਰਾ। ਇਹ ਜੀ ਕੁੜੀ ਦਾ ਰੌਲਾ ਸੀਗਾ ਜੀ ਇਹਨਾਂ ਦੇ ਜੀ।
ਹੂੰ।
ਕੁੜੀ ਇਹਨਾਂ ਦੀ ਪਹਿਲਾਂ ਵੀ ਭੱਜ ਗਈ ਸੀ ਤੇ ਲੱਖੇ ਵਾਲੀ ਥਾਣੇ ਸਾਡਾ ਰਾਜੀਨਾਮਾ ਹੋ ਗਿਆ ਸੀਗਾ ਜੀ। ਉੱਥੇ ਲਿਖਿਆ ਗਿਆ ਸੀ ਨਾ ਮੁੰਡਾ ਪਿੰਡ ਵੜਨਾ ਚਾਹੀਦਾ ਤੇ ਨਾ ਕੁੜੀ ਜੀ, ਤੇ ਕੁੜੀ ਪਿੰਡ ਲਿਆਏ ਸੀਗੇ ਜੀ। ਉਸ ਤੋਂ ਬਾਅਦ ਫਿਰ ਪਤਾ ਨਹੀਂ ਇਹਨਾਂ ਨੇ ਕੀ ਕੀਤਾ, ਦੋ ਤਿੰਨ ਵਾਰੀ ਇਹ ਕੁੜੀ ਫੇਰ ਭੱਜ ਗਈ ਸੀਗੀ ਜੀ ਤੇ ਇਹਨਾਂ ਨੇ ਫਿਰ ਐਂ ਕਿ ਅੱਗ ਲਾਤੀ ਜੀ। ਮੇਰਾ ਭਰਾ ਸੀਗਾ ਜੀ। ਨਹੀਂ ਨਹੀਂ ਇੱਥੇ ਨਹੀਂ ਰਹਿੰਦਾ ਸੀ, ਬਾਹਰ ਰਹਿੰਦਾ ਸੀਗਾ ਜੀ। ਉਹਨੂੰ ਹੋ ਗਿਆ ਜੀ ਸਾਲ ਹੋ ਗਿਆ ਸੀਗਾ ਜੀ। ਰਾਜੀਨਾਮੇ ਨੂੰ ਹੋ ਗਏ ਚਾਰ ਕੁ ਮਹੀਨੇ ਹੋ ਗਏ ਜੀ। ਨਹੀਂ, ਉਸ ਤੋਂ ਬਾਅਦ।